ਤੁਸੀਂ ਵੇਖ ਰਹੇ ਹੋ 24 ਨਿਊਜ਼ ਪੰਜਾਬ। ਲੁਧਿਆਣਾ ਦੇ ਦੁਗਰੀ ਸਥਿਤ ਐਮਜੀਐਮ ਸਕੂਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਸਕੂਲ ਦੇ ਵਿੱਚ ਬੱਚਿਆਂ ਦੀ ਘੱਟ ਹੋਈ ਗਿਣਤੀ ਦਾ ਮੁੱਦਾ ਬਣਾ ਕੇ 11 ਟੀਚਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਤਾਂ ਸਕੂਲ ਦੇ ਵੱਲੋਂ ਟੀਚਰਾਂ ਨੂੰ ਨੌਕਰੀ ਤੋਂ ਕੱਢਣ ਤੋਂ ਨਾਰਾਜ਼ ਹੋਏ ਬੱਚੇ ਤੇ ਉਹਨਾਂ ਦੇ ਮਾਪਿਆਂ ਦੇ ਵੱਲੋਂ ਸਕੂਲ ਮੈਨੇਜਮੈਂਟ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਗਿਆ ਕਿ ਇਸ ਤਰ੍ਹਾਂ ਸਕੂਲ ਦੇ ਵੱਲੋਂ ਟੀਚਰਾਂ ਨੂੰ ਨੌਕਰੀ ਤੋਂ ਕੱਢ ਦੇਣ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਵੇਗਾ, ਕਿਉਂਕਿ ਬੱਚੇ ਤੇ ਟੀਚਰਾਂ ਦੇ ਵਿੱਚ ਇੱਕ ਮਿਲਣਸਾਰ ਰਿਸ਼ਤਾ ਕਾਇਮ ਹੋ ਚੁੱਕਿਆ ਹੈ, ਜੋ ਨਵੇਂ ਟੀਚਰਾਂ ਦੇ ਆਉਣ ਦੇ ਨਾਲ ਕਾਇਮ ਹੋਣ ਦੇ ਵਿੱਚ ਸਮਾਂ ਲੱਗੇਗਾ, ਜਿਸ ਦਾ ਸਿੱਧਾ ਅਸਰ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਪਵੇਗਾ।
11 ਟੀਚਰਸ ਨੂੰ ਨੌਕਰੀ ਤੋਂ ਨਿਕਾਲਿਆ। ਉਹ ਟੀਚਰ ਰੋਲਾ ਪਾ ਰਹੀਆਂ ਨੇ ਕਿ ਸਾਨੂੰ ਕਿਉਂ ਨਿਕਾਲਿਆ। ਸਾਨੂੰ ਨਹੀਂ ਵਿਚਲੀ ਗੱਲ ਪਤਾ ਕਿਉਂ ਹੈ, ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚਿਆਂ ਦੀ ਬੌਂਡਿੰਗ ਹੋ ਚੁੱਕੀ ਹੈ ਟੀਚਰਸ ਦੇ ਨਾਲ। ਹੁਣ ਫਾਈਨਲ ਦਾ ਟਾਈਮ ਹੈ ਤੇ ਬੱਚੇ ਵੀ ਡਿਸਟਰਬ ਹੋਣਗੇ, ਟੀਚਰਸ ਵੀ।
ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਨਹੀਂ, ਅਸੀਂ ਕੀ ਕੰਪਲੇਂਟ ਕਰਨੀ?
ਜਿਵੇਂ ਆ ਗੇਟ ਨਹੀਂ ਖੋਲ ਰਹੇ, ਹੁਣ ਤੁਹਾਡੀ ਬਹਿਸ ਵੀ ਹੋ ਰਹੀ ਹੈ।
ਨਹੀਂ, ਅਸੀਂ ਤਾਂ ਕੁਝ ਨਹੀਂ ਕਿਹਾ, ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚੇ ਅੰਦਰ ਰੋ ਰਹੇ, ਕਿਉਂ ਰੋ ਰਹੇ? ਬੱਚਿਆਂ ਨੇ ਘਰੋਂ ਕਾਲ ਕੀਤੀ ਹੈ, ਮੈਂ ਉਦਾਂ ਹੀ ਆ ਗਈ ਕਿ ਕੀ ਗੱਲ ਹੋ ਗਈ, ਵੀ ਕੀ ਗੱਲ ਹੈ, ਬੱਚਿਆਂ ਨੂੰ ਕੀ ਪ੍ਰੋਬਲਮ ਹੈ।
ਲੱਗਦਾ ਕੋਈ ਅੰਦਰ ਮਾਹੌਲ ਖਰਾਬ ਹੋਇਆ।
ਹੁਣ ਸਾਨੂੰ ਬੱਚਿਆਂ ਨੂੰ ਮਿਲਾਂਗੇ ਤਾਂ ਪਤਾ ਲੱਗੇਗਾ। ਗੱਲ ਇਹ ਹੈ।
ਸਰ, ਰੂਪਿਕਾ।
ਕਿਹੜੇ ਸਕੂਲ ਦਾ ਮੈਟਰ ਹੈ, ਕੀ ਹੋਇਆ ਜੀ?
ਇਹ ਐਮਜੀਐਮ ਸਕੂਲ ਦਾ ਮੈਟਰ ਹੈ ਸਰ। ਮੈਂ ਇੱਥੇ ਪਿਛਲੇ ਮਾਰਚ ਚ ਜੁਆਇਨ ਕੀਤਾ ਸੀ ਡਾਂਸ ਟੀਚਰ ਐਜ਼ ਆ, ਤੇ ਜਿੰਨੇ ਵੀ ਨਾਲ ਖੜੇ ਸਾਡੇ, ਸਾਰਿਆਂ ਨੇ ਐਜ਼ ਆ ਟੀਚਰ ਜੁਆਇਨ ਕੀਤਾ ਹੋਇਆ। ਕੋਈ ਇੰਗਲਿਸ਼ ਟੀਚਰ ਹੈ, ਕੋਈ ਪੰਜਾਬੀ ਟੀਚਰ ਹੈ, ਕੋਈ ਮੈਥ ਟੀਚਰ ਹੈ। ਤੇ ਇਹਨਾਂ ਨੇ ਰੀਸੈਂਟਲੀ ਇੱਕ ਦਿਨ ਪਹਿਲਾਂ ਬੁਲਾ ਕੇ ਕਿਹਾ ਕਿ ਕੱਲ ਤੋਂ ਤੁਸੀਂ ਸਕੂਲ ਨਹੀਂ ਆਣਾ। 12 ਟੀਚਰਸ ਇਹਨਾਂ ਨੇ ਇੱਕਦਮ ਕੱਢਤੀਆਂ ਵਿਦਆਊਟ ਐਨੀ ਰੀਜ਼ਨ, ਤੇ ਸਾਨੂੰ ਇਨਸਾਫ ਚਾਹੀਦਾ ਸਰ।
ਤੇ ਬੱਚਿਆਂ ਦਾ ਕੀ ਮੈਟਰ ਹੈ ਜੀ?
ਸਰ, ਬੱਚੇ ਕਹਿ ਰਹੇ ਆ, teachers come back.
ਖੜਕਾ ਰਹੇ ਸੀ, ਰੋਲਾ ਪਾ ਰਹੇ, ਬੱਚੇ ਰੋ ਰਹੇ, ਅੰਦਰ ਵੀ ਫੋਨ ਆਇਆ, ਕੀ ਬੱਚਿਆਂ ਦਾ ਕੀ
ਸਰ, ਬੱਚੇ ਦਾ ਇਹ ਮੈਟਰ ਹੈ ਕਿ ਸਾਨੂੰ ਸਾਡੇ ਡਾਂਸ ਟੀਚਰ, ਸਾਨੂੰ ਸਾਡੇ ਮੈਥ ਟੀਚਰ, ਸਾਡੇ ਇੰਗਲਿਸ਼ ਟੀਚਰ, ਸਾਡੇ ਕਲਾਸ ਟੀਚਰ ਚਾਹੀਦੀਆਂ ਵਾਪਸ, ਕਿਉਂਕਿ ਇੱਥੇ ਸਕੂਲ 'ਚ ਸਰ ਹਮੇਸ਼ਾ ਹੀ ਐਵੇਂ ਹੁੰਦਾ ਹੈ ਕਿ ਟੀਚਰਸ ਨੂੰ ਵਿਦਆਊਟ ਐਨੀ ਰੀਜ਼ਨ 3 ਮਹੀਨੇ, 6 ਮਹੀਨੇ ਬਾਅਦ ਕੱਢ ਦਿੱਤਾ ਜਾਂਦਾ ਹੈ।
ਲਾਸਟ ਸੈਸ਼ਨ ਤੇ ਆ ਕੇ ਇਹਨਾਂ ਨੇ
ਲਾਸਟ ਸੈਸ਼ਨ 'ਚ ਕੱਢ ਦਿੰਦੇ।
ਹੁਣ ਕੀ ਮੰਗ ਕਰਦੇ ਹੋ?
ਸਰ, ਸਾਨੂੰ ਇਨਸਾਫ ਚਾਹੀਦਾ ਹੈ, ਬੱਚਿਆਂ ਨੂੰ ਇਨਸਾਫ ਚਾਹੀਦਾ ਹੈ।
ਜੀਐਮ ਪਬਲਿਕ ਸਕੂਲ ਹੈ ਸੀ ਸਾਡਾ, 9ਵੀਂ ਡੀ ਕਲਾਸ ਹੈ ਜੀ। ਇਹਨਾਂ ਨੇ ਪਰਸੋਂ 12 ਟੀਚਰਾਂ ਬੇਮਤਲਬ ਕਰਦੀਆਂ, ਬਿਨ ਬੁਲਾਏ। ਫੋਨ ਕੀਤਾ ਟੀਚਰਾਂ, ਇਹਨਾਂ ਨੇ ਇੱਕਦਮ ਟੀਚਰਾਂ ਕੱਢਤੀਆਂ ਤੇ ਫੀਸ ਇੰਨੀ ਨਹੀਂ ਹੈਗੀ ਸਾਡੇ ਸਕੂਲ ਤੇ, ਅਸੀਂ ਪੜ੍ਹਾਈ ਕਿਵੇਂ ਕਰਾਂਗੇ? ਤੁਸੀਂ ਐਂਡ ਸੈਸ਼ਨ ਤੇ ਤੁਸੀਂ ਟੀਚਰਸ ਕੱਢਤੀਆਂ ਨੇ, ਹੁਣ ਅਸੀਂ ਪੜ੍ਹਾਈ ਕਿਵੇਂ ਕਰ ਸਕਦੇ ਹਾਂ ਜੇ ਤੁਸੀਂ ਟੀਚਰ ਸਾਡੀ ਨੇ ਹੁਣ ਪਿਛਲੇ ਮਹੀਨੇ ਆਏ ਨੇ, ਇਹਨਾਂ ਨੇ ਹੁਣੀ ਪ੍ਰਿੰਸੀਪਲ ਟੀਚਰਸ ਕੱਢਤੀ।
ਕੋਈ ਹੋਰ ਟੀਚਰ ਨਹੀਂ ਤੁਹਾਡੀ ਕਲਾਸ 'ਚ ਫਿਰ?
ਹੁਣ ਇਹਨਾਂ ਜਿਹੜੇ ਹੁਣ ਸਾਨੂੰ ਸਮਝ ਆਊਗਾ, ਆਪਾਂ ਤਾਂ ਉਹਨਾਂ ਦੀ ਪੜਾਂਗੇ, ਹੋਰ ਕਿਸੇ ਤਾਂ ਜਾਵਾਂਗੇ ਨਹੀਂ। ਹੁਣ ਤੁਸੀਂ ਐਨ ਵੇਲੇ ਟੀਚਰਾਂ ਕੱਢਿਓ, ਸਾਡੀ ਅੱਗੇ ਦੀ ਪੜ੍ਹਾਈ ਕਿਵੇਂ?
ਸਬਜੈਕਟ 'ਚ ਫਰਕ ਪੈਂਦਾ।
ਸਬਜੈਕਟ 'ਚ ਬਿਲਕੁਲ ਫਰਕ ਪਊਗਾ। ਫਿਰ ਕਲਾਸ ਟੀਚਰ ਵੀ ਕੱਢਦੇ ਪਏ ਜਿਹੜੀ ਤੁਹਾਨੂੰ ਸਾਨੂੰ ਸਪੋਰਟ ਕਰਦੀ ਹੈ। ਹੁਣ ਤੁਸੀਂ ਐਨ ਮੌਕੇ 'ਚ ਨਾ ਕੱਢੋ।
ਕਿੰਨੀਆਂ ਕੁ ਟੀਚਰਾਂ ਕੱਢੀਆਂ?
12 ਟੀਚਰਾਂ ਕੱਢਤੀਆਂ ਜੀ।
ਕੋਈ ਵਜ੍ਹਾ ਲੱਗ
ਕੋਈ ਵਜ੍ਹਾ ਨਹੀਂ, ਇਹਨਾਂ ਨੇ ਸ਼ਨੀਵਾਰ ਬੁਲਾਇਆ, ਇਹਨਾਂ ਨੇ ਕਹਿਤਾ ਕਿ ਤੁਸੀਂ ਹੁਣ ਕੱਲ ਤੋਂ ਸਕੂਲ ਨਹੀਂ ਆਉਣਾ, ਫਿਰ ਕੱਢਤੀਆਂ ਜੀ।
ਉਸ ਤੋਂ ਬਾਅਦ ਫਿਰ ਸਾਰੇ ਅੱਜ ਆਏ ਹੋਏ ਆ ਬੱਚੇ ਸਕੂਲ।
ਪੜ੍ਹਾਈ ਤੇ ਅਸਰ ਪੈ ਰਿਹਾ?
ਪੜ੍ਹਾਈ 'ਚ ਪੂਰਾ ਅਸਰ ਹੈ ਜੀ, ਕਲਾਸ 'ਚ ਪੜ੍ਹਾਈਆਂ ਬੰਦ, ਬੱਚੇ ਇੱਧਰ ਆਏ ਆ, ਸਾਨੂੰ ਸਾਡੀ ਟੀਚਰ ਹੀ ਵਾਪਸ ਚਾਹੀਦੀ ਹੈ।
ਕਿੰਨੀਆਂ ਕੁ ਕਲਾਸਾਂ ਵਾਲੇ ਬੱਚੇ ਪਰੇਸ਼ਾਨ ਨੇ?
ਸਾਰੀ ਕਲਾਸਾਂ, ਪਹਿਲੀ ਤੋਂ ਲੈ ਕੇ 12ਵੀਂ ਤੱਕ ਸਾਰੀ ਕਲਾਸਾਂ ਪਰੇਸ਼ਾਨ ਨੇ ਜੀ।
ਕੀ ਮੰਗ ਕੀ ਕਰਦੇ ਹੋ?
ਟੀਚਰਾਂ ਸਾਨੂੰ ਵਾਪਸ ਦੇ ਦਿਓ, ਨਹੀਂ ਤੇ ਸਕੂਲ ਬੰਦ ਕਰੋ।
ਸੱਦਿਆ, ਪੇਰੈਂਟਸ ਵੀ ਪਰੇਸ਼ਾਨ ਨੇ।
ਪੇਰੈਂਟਸ ਵੀ ਗੇਟ ਟੱਪ ਕੇ ਅੰਦਰ ਆ ਰਹੇ ਨੇ, ਗੇਟ ਵੀ ਨਹੀਂ ਖੋਲ੍ਹਿਆ। ਪੇਰੈਂਟਸ ਉੱਤੋਂ ਗੇਟ ਟੱਪ ਕੇ ਆਏ, ਫਿਰ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਸਾਰੇ ਪੇਰੈਂਟਸ ਅੰਦਰ ਆਏ ਆ।
ਹੁਣ ਪੁਲਿਸ ਨੂੰ ਸੱਦਿਆ, ਇਨਸਾਫ ਦੀ ਮੰਗ ਕਰ ਰਹੇ ਹੋ?
ਇਨਸਾਫ ਦੀ ਮੰਗ ਚਾਹੀਦੀ ਹੈ, ਸਾਡੀ ਟੀਚਰਸ ਵਾਪਸ ਤੇ ਸਕੂਲ ਬੰਦ ਕਰਾਓ।
ਸਰ, ਤੁਹਾਡਾ ਕੀ ਨਾਮ ਹੈ ਜੀ?
ਸਰ, ਪਾਵਨ ਗੁਜਰਾਲ ਮੇਰਾ ਨਾਮ ਹੈ। ਮੈਂ ਪਲੱਸ 1 ਪਲੱਸ 2 ਆਰਟਸ 'ਚ ਪੜ੍ਹਦਾ ਵਾਂ। ਸਰ, ਇਹ ਤਾਂ ਪੇਪਰ ਸਰ ਤੇ ਹੈਗੇ 22 ਤਰੀਕ ਤੋਂ ਸਾਡੇ, ਤੇ ਮੈਂ ਮੈਡਮ ਨੂੰ ਕੱਢੀ ਜਾਂਦੇ ਆ। ਸਰ, ਹੁਣ ਆਪਾਂ ਸਾਡੀ ਪੜ੍ਹਾਈ ਤੇ ਇਫੈਕਟ ਪੈ ਰਿਹਾ ਵਾ। ਆਪਾਂ ਇੰਨੀ ਇੰਨੀ ਫੀਸਾਂ ਦੇ ਰਹੇ ਆ, ਇਹ ਕਰਦੇ ਨਹੀਂ ਪਏ ਕੁਛ। ਇਹ ਬਸ ਇਹਨਾਂ ਨੇ ਸ਼ਨੀਵਾਰ ਬੁਲਾਇਆ ਮੈਡਮਾਂ ਨੂੰ ਕਿ ਆਪਾਂ ਤੁਹਾਨੂੰ ਕੱਢ ਦੇਣਾ ਵਾ। 12 ਟੀਚਰਾਂ ਨੇ ਕੱਢਤੀਆਂ, ਕੀ ਗੱਲ ਕੀ ਬਣੀ ਇਹਨਾਂ ਦੀ? ਸਰ, ਹੁਣ ਆਹੀ ਤਾਂ ਗੱਲ ਆ ਸਰ, ਸਭ ਤੋਂ ਮੁਸ਼ਕਲ ਸਾਡੀ ਪੜ੍ਹਾਈ ਤੇ ਬਹੁਤ ਇਫੈਕਟ ਪੜਦਾ, ਸਾਨੂੰ ਪੜ੍ਹਾਉਂਦੇ ਨਹੀਂ ਪਏ। ਕਲਾਸਾਂ ਤੋਂ ਬਾਹਰ ਮਤਲਬ ਬੱਚੇ ਬੜੇ ਘੱਟ ਹੋ ਗਏ, ਸਕੂਲ ਆਉਂਦੇ ਨਹੀਂ ਬੱਚੇ।
ਕੀ ਸਾਲ ਦੇ ਪੈਸੇ ਖਰਾਬ ਹੋਣਗੇ?
ਪੈਸੇ ਤਾਂ ਸਰ ਖਰਾਬ ਹੋਣੇ ਹੀ ਆ ਫਿਰ। ਪੇਰੈਂਟਸ ਨੇ ਗੇਟ ਨਹੀਂ ਖੋਲ੍ਹਿਆ, ਪੁਲਿਸ ਨੇ ਸੱਦ ਲਈ ਆ, ਪੇਰੈਂਟਸ ਟੱਪ ਕੇ ਆਏ ਗੇਟ। ਹੁਣ ਕੀ ਕਰੀਏ?
ਇਸ ਲਈ ਹੋ ਰਿਹਾ ਕਿ ਟੀਚਰਸ ਇਹ ਨਜਾਇਜ਼ ਕੱਢ ਰਹੇ, ਟੀਚਰਸ ਕੱਢ ਰਹੇ ਆ, ਨਵੇਂ ਆਂਦੇ, ਚਲੋ ਨਵੇਂ ਟੀਚਰਸ ਆਂਦੇ ਉਹ ਵੀ ਪੜ੍ਹਾਏਂਗੇ, ਉਹ ਵੀ ਕੱਢੀ ਜਾਂਦੇ ਆ। ਟੀਚਰਸ ਨੂੰ ਰੱਖੋ ਐਟਲੀਸਟ ਤਾਂ ਕਿ ਉਹ ਪੜ੍ਹਾ ਪਾਏ, ਕੱਢੀ ਜਾਂਦੇ ਆ। ਤੇ ਇਹ ਗੱਲ ਸਿਰਫ ਟੀਚਰਸ ਦੀ ਨਹੀਂ ਹੈ, ਗੱਲ ਹਰ ਪਾਸੇ ਦੀ ਹੈ। ਸਪੋਰਟਸ ਕੰਪੀਟੀਸ਼ਨਸ ਕੁਛ ਵੀ ਨਹੀਂ ਹੋ ਰਿਹਾ, ਸਿਰਫ ਐਜੂਕੇਸ਼ਨ ਵੱਲ ਧਿਆਨ ਦੇ ਰਹੇ ਆ, ਸਿਰਫ ਪੜ੍ਹਾਈ ਵੱਲ ਧਿਆਨ ਦੇ ਰਹੇ। ਦੇਣਾ ਚਾਹੀਦਾ, ਬਟ ਪੜ੍ਹਾਈ ਵੱਲ ਵੀ ਕਿਹੜਾ ਰੰਗ ਨਾ ਦੇ ਰਹੇ। ਟੀਚਰਸ ਕਿਉਂ ਕੱਢ ਰਹੇ ਆ? ਕੁਝ ਵੀ ਨਹੀਂ। ਮੈਂ ਹੈਡ ਬੋਏ ਹਾਂ, ਮੈਨੂੰ ਇਲੈਕਸ਼ਨ ਦਾ ਬੱਚਿਆਂ ਨੇ ਬਣਾਇਆ ਹੈਡ ਬੋਏ। ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ। ਅਥਾਰਟੀ ਹੁੰਦੀ ਮੈਂ ਕੁਝ ਕਰਾਂਦਾ, ਬਟ ਮੈਂ ਅਗਰ ਕੋਈ ਓਪੀਨੀਅਨ ਵੀ ਦਊਂਗਾ ਤਾਂ ਮੇਰਾ ਓਪੀਨੀਅਨ ਇਹਨਾਂ ਨੇ ਮੰਨਣਾ ਨਹੀਂ ਹੈ। ਮੇਰੇ ਕੋਲ ਕੋਈ ਅਥਾਰਟੀ ਹੋਣੀ ਚਾਹੀਦੀ ਹੈ। ਫਾਈਨਲੀ ਸਾਨੂੰ ਮੌਕਾ ਮਿਲਿਆ ਤਾਂ ਆਪਾਂ ਇੱਥੇ ਆਏ, ਬੱਚਿਆਂ ਨੂੰ ਬੁਲਾ ਰਹੇ ਹਾਂ।
ਕੀ ਪੜ੍ਹਾਈ ਖਰਾਬ ਹੋ ਰਹੀ ਹੈ?
ਪੜ੍ਹਾਈ ਤਾਂ ਖਰਾਬ ਹੋ ਹੀ ਰਹੀ ਹੈ, ਬਾਕੀ ਸਕੂਲ 'ਚ ਵੀ ਹੁੰਦੀ ਹੈ। ਬਾਕੀ ਸਕੂਲਾਂ 'ਚ ਹਰ ਚੀਜ਼ ਅੱਛੀ ਤਰੀਕੇ ਨਾਲ ਹੋ ਰਹੀ ਹੈ, ਸਪੋਰਟਸ ਦਾ ਵੀ ਹੁੰਦਾ, ਐਕਸਟਰਾ ਕਰਿਕੂਲਰ ਵੀ ਹੁੰਦਾ। ਹੁਣ ਐਜੂਕੇਸ਼ਨ ਦਾ ਵੀ ਬਾਕੀ ਜਗ੍ਹਾ ਵਧੀਆ ਤਰੀਕੇ ਨਾਲ ਹੁੰਦਾ, ਬਟ ਸਾਡੇ ਇੱਥੇ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਟੀਚਰਸ ਦੀ ਗੱਲ ਹੋ ਗਈ ਨਾ, ਟੀਚਰਸ ਕੱਢੀ ਜਾਂਦੇ। ਜੋ ਪੁਰਾਣੇ ਟੀਚਰਸ ਹੈ, 6 ਮਹੀਨੇ ਪਹਿਲਾਂ 10 10 10 10 10 ਸਾਲ ਪੁਰਾਣੇ ਪਹਿਲਾਂ ਟੀਚਰਸ ਕੱਢੇ ਸੀ, ਐਵੇਂ ਕਿਉਂ ਹੋ ਰਿਹਾ?
ਕੀ ਮੰਗ ਕੀ ਕਰਦੇ?
ਆਪਾਂ ਇਹ ਮੰਗ ਕਰਦੇ ਕਿ ਚਲੋ ਟੀਚਰਸ ਨਾ ਕੱਢੋ ਤੇ ਹੋਰ ਵੀ ਚੀਜ਼ਾਂ ਕਰਾਓ ਸਕੂਲੇ। ਸਕੂਲੇ ਇਹ ਇੰਸਟਾਗ੍ਰਾਮ ਤੇ ਪੋਸਟ ਪਾਉਂਦੇ ਆ, ਇੰਨਾ ਵਧੀਆ ਵਧੀਆ ਦਿਖਾਉਂਦੇ ਸਕੂਲ ਨੂੰ, ਉਹ ਬਣਾਓ ਫਿਰ ਸਕੂਲ ਨੂੰ ਵਧੀਆ, ਉਹ ਨਹੀਂ ਕਰਦੇ।
ਇੰਦਰ ਸਿੰਘ।
ਕੀ ਹੋਇਆ ਜੀ ਆ ਸਕੂਲ ਦੇ
ਪਤਾ ਨਹੀਂ, ਹੁਣ ਬੇਟੀ ਦਾ ਫੋਨ ਆਇਆ ਹੋਇਆ ਕਿ ਸਕੂਲ ਦੇ ਪਤਾ ਨਹੀਂ ਟੀਚਰਾਂ ਨੂੰ ਪਹਿਲੇ ਸਕੂਲ ਬੱਸ ਵਾਲਿਆਂ ਨਾਲ ਰੋਲਾ ਪਾ ਲਿਆ ਇਹਨਾਂ ਨੇ, ਠੀਕ ਹੈ ਨਾ? ਹੁਣ ਟੀਚਰਾਂ ਨਾਲ ਪਤਾ ਨਹੀਂ ਕੀ ਰੋਲਾ ਪਾ ਲਿਆ ਪਿਆ। ਸਾਡੇ ਬੱਚੇ ਅੰਦਰ ਹੋ ਰਹੇ ਨੇ, ਹੁਣ ਗੇਟ ਨਹੀਂ ਖੋਲਦੇ ਪਏ, ਡਰਾਮੇ ਕਰਦੇ ਪਏ ਨੇ।
ਤੁਸੀਂ ਗੇਟ ਖੜਕਾ ਰਹੇ ਹੋ, ਖੋਲ ਨਹੀਂ ਰਹੇ, ਬਹਿਸ ਵੀ ਹੋ ਰਹੀ ਹੈ, ਕੀ ਚੱਕਰ ਕੀ ਹੈ?
ਗੇਟ ਹੀ ਨਹੀਂ ਖੋਲਦੇ ਪਏ, ਅੰਦਰ ਜਾਈਏ ਤਾਂ ਪਤਾ ਕਰੀਏ ਨਾ ਵੀ ਚੱਕਰ ਕੀ ਹੈ।
ਇਹ ਕਿਉਂ ਖੋਲ ਕਿਉਂ ਨਹੀਂ ਰਹੇ ਸਰ?
ਯਹੀ ਤਾਂ ਜਾਨਣਾ ਚਾਹ ਰਹੇ, ਕਿਉਂ ਨਹੀਂ
ਪਰੇਸ਼ਾਨੀ ਹੋ ਰਹੀ ਹੈ। ਅਸੀਂ ਕਹਿ ਰਹੇ ਹਾਂ ਕਿ ਸਾਨੂੰ ਗੇਟ ਖੋਲੋ, ਆਪਣੇ ਬੱਚਿਆਂ ਨੂੰ ਜਾ ਕੇ ਦੇਖੀਏ ਕੀ ਪਰੇਸ਼ਾਨੀ ਹੈ। ਇਹ ਜ਼ਿੰਮੇਵਾਰੀ ਕਿਸ ਦੀ ਹੈ? ਸਾਡੀ ਹੈ, ਮੈਨੇਜਮੈਂਟ ਦੀ।
ਇਹਨਾਂ ਨੇ ਸਾਨੂੰ ਬਿਨਾਂ ਕਿਸੇ ਸੁਝਾਅ ਦੇ, ਬਿਨਾਂ ਕਿਸੇ ਰਿਲੀਫ ਤੋਂ ਇੱਕ ਦਿਨ ਪਹਿਲਾਂ ਕਿਹਾ, ਕੱਲ ਤੋਂ ਸਕੂਲ ਨਾ ਆਈਓ। ਸਰ, ਸਾਡਾ ਫੀਡਬੈਕ ਦੇਖੋ ਟੀਚਰਸ ਦਾ, ਸਾਡਾ ਤੁਸੀਂ ਬੱਚੇ ਨਾਲ ਬੌਂਡਿੰਗ ਦੇਖੋ। ਸਾਡਾ ਕੀ ਕਸੂਰ ਹੈ ਦੱਸੋ? ਸਾਡੇ ਕੋਈ ਗਲਤੀ ਵੀ ਨਹੀਂ ਹੈ। ਸਾਡੇ ਬੱਚੇ ਰੋ ਰਹੇ ਨੇ, ਸਾਡੇ ਬੱਚੇ ਚਿੱਲਾ ਰਹੇ ਨੇ ਹੈਗੇ ਆ। ਅੱਜ ਗੇਟ ਤੋਂ ਐਂਟਰੀ ਹੋਈ ਹੈ, ਸਾਨੂੰ ਐਂਟਰੀ ਨਹੀਂ ਦਿੱਤੀ। ਅਸੀਂ ਕੁੰਡਾ ਭੰਨ ਕੇ ਅੰਦਰ ਆਏ ਹਾਂ। ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਇਹ ਹਰ ਵਾਰ ਇੱਦਾਂ ਕਰਦੇ ਨੇ, ਟੀਚਰਸ ਰੱਖਦੇ ਨੇ, ਟੀਚਰਸ ਕੱਢ ਦਿੰਦੇ ਨੇ ਸਰ, ਇਹ ਨਵੰਬਰ ਚ ਕਰ ਰਹੇ ਨੇ। ਸਾਨੂੰ ਕਿਤੇ ਹੋਰ ਜੌਬ ਕਿੱਥੇ ਮਿਲੇਗੀ? ਔਰ ਲੋਕਾਂ ਦੇ ਦਿਮਾਗ 'ਚ ਕੀ ਇੰਪੈਕਟ ਜਾਏਗਾ ਕਿ ਇਹ ਟੀਚਰਸ ਕਿਉਂ ਕੱਢੀਆਂ ਨੇ, ਜਦ ਕਿ we are very hard working. ਸਾਡੇ ਤੁਸੀਂ ਬੱਚੇ ਨੂੰ ਰਿਜ਼ਲਟ ਪੁੱਛ ਸਕਦੇ ਹੋ, ਜਦ ਐਮਜੀਐਮ ਸਕੂਲ ਜੁਆਇਨ ਕੀਤਾ, ਇੰਗਲਿਸ਼ ਰਿਜ਼ਲਟ 100% ਆਉਣ ਲੱਗਿਆ। ਕੋਈ ਐਕਟੀਵਿਟੀ ਨਹੀਂ ਹੁੰਦੀ ਟੀਚਰਸ ਦੀ।
ਕੋਈ ਮੈਨੇਜਮੈਂਟ ਨੇ ਕੋਈ ਪਹਿਲਾਂ ਨੋਟਿਸ ਦਿੱਤਾ ਹੋਵੇ?
ਸਰ ਸਰ, ਕੋਈ ਨੋਟਿਸ ਨਹੀਂ, ਕੁਛ ਨਹੀਂ। ਇਹਨਾਂ ਨੇ ਕਿਹਾ ਕੱਲ ਤੋਂ ਨਹੀਂ ਆਣਾ।
ਇਹਨਾਂ ਨੇ ਕਲਾਸਿਸ ਮਰਜ ਕੀਤੀਆਂ ਔਰ ਕਹਿੰਦੇ ਸਪੇਅਰ ਸਟਾਫ ਹੈ।
ਇਹਨਾਂ ਕਲਾਸ ਮਰਜ ਕਰਤੀਆਂ ਕਿ ਟੀਚਰਸ ਸਾਡੇ ਕੋਲ ਸਪੇਅਰ ਹੈਗੀਆਂ। ਫਿਰ ਸਾਡੇ ਤੁਸੀਂ ਕਨਵਰਸੇਸ਼ਨ ਦੇਖੋ, ਅਸੀਂ 6 ਵਜੇ ਤੱਕ ਬੈਠੇ ਰਹੇ ਹਾਂ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ
ਮੈਮ, ਕਿੰਨੀਆਂ ਟੋਟਲ ਟੀਚਰ ਕੱਢੀਆਂ ਹੁਣ?
ਸਰ, 12 ਟੀਚਰਸ।
ਹਾਂ, ਕੀ ਕੋਈ ਨੋਟਿਸ ਵਗੈਰਾ ਵੀ ਦਿੱਤਾ?
ਕੋਈ ਨੋਟਿਸ ਨਹੀਂ ਦਿੱਤਾ ਸਾਨੂੰ, ਕੋਈ ਨੋਟਿਸ ਨਹੀਂ ਦਿੱਤਾ ਸਾਨੂੰ।
ਕੋਈ ਨਹੀਂ ਸਰ।
ਜਾਣ ਤੋਂ 5 ਮਿੰਟ ਪਹਿਲੇ ਕਿਹਾ ਗਿਆ ਕਿ ਤੁਸੀਂ ਕੱਲ ਤੋਂ ਨਹੀਂ ਆਣਾ ਹੈ।
ਕੀ ਲੱਗਦਾ ਬੱਚਿਆਂ ਦੀ ਪੜ੍ਹਾਈ ਦੀ ਖਿਲਵਾੜ ਹੋ ਰਿਹਾ ਕਿਤੇ?
ਸਰ, ਬਹੁਤ ਜ਼ਿਆਦਾ ਖਿਲਵਾੜ ਹੋ ਰਿਹਾ ਹੈ।
ਬਿਲਕੁਲ ਹੋ ਰਿਹਾ ਹੈ, ਬਿਲਕੁਲ ਹੋ ਰਿਹਾ ਹੈ। ਫਾਈਨਲ ਪੇਪਰ ਬਿਲਕੁਲ ਨੇੜੇ ਹੈਗੇ ਤੇ ਇਸ ਟਾਈਮ ਤੇ ਬੱਚਿਆਂ ਦੇ ਫਿਊਚਰ ਨਾਲ ਖਿਲਵਾੜ ਹੈ।
ਹੁਣ ਮੌਕੇ ਤੇ ਪੁਲਿਸ ਨੂੰ ਸੱਦਿਆ, ਜਿਵੇਂ ਪੇਰੈਂਟਸ ਗੇਟ ਖੜਕਾ ਰਹੇ, ਗੇਟ ਟੱਪ ਕੇ ਆਏ, ਕਿਵੇਂ ਕਿਵੇਂ ਦੇਖਦੇ ਹੋ ਤੇ ਗੇਟ ਕਿਉਂ ਨਹੀਂ ਖੋਲ ਰਹੇ ਸੀ ਸਰ?
ਅਸੀਂ ਵੀ
ਸਰ, ਪੇਰੈਂਟਸ ਵੀ ਪਰੇਸ਼ਾਨ ਹੈ, ਸਾਰਿਆਂ ਨੂੰ ਇਸ ਟਾਈਮ ਇਨਸਾਫ ਚਾਹੀਦਾ ਹੈ।
ਇਹ ਤੰਗ ਪਰੇਸ਼ਾਨ ਕੌਣ ਕਰ ਰਿਹਾ ਤੁਹਾਨੂੰ ਵੈਸੇ?
Management sir, management.
Management.
ਹੁਣ ਕੋਈ ਕਾਰਵਾਈ ਕਰਾਉਂਗੇ ਇਹਨਾਂ ਤੇ?
ਹਾਂਜੀ ਸਰ, ਬਿਲਕੁਲ।
ਹਾਂਜੀ ਮੈਮ, ਕਾਰਵਾਈ ਕਰਾਉਂਗੇ?
ਹਾਂਜੀ ਸਰ, ਬਿਲਕੁਲ। ਇਹਨਾਂ ਦਾ ਰੋਜ਼ ਦਾ ਹੀ ਕੰਮ ਹੈ, ਟੀਚਰ ਨੂੰ ਕੱਢ ਲਿਆ, ਟੀਚਰ ਨੂੰ ਰੱਖ ਲਿਆ, ਟੀਚਰ ਨੂੰ ਕੱਢ ਲਿਆ। ਬੱਚੇ ਦੇ ਫਿਊਚਰ ਨਾਲ ਖਿਲਵਾੜ ਹੋ ਰਿਹਾ ਹੈ। It is a very harsh implement to all the teachers ਕਿ ਜਿਹੜਾ ਇੱਕ ਕਰਕੇ ਪੜ੍ਹਾ ਵੀ ਰਹੀਆਂ ਨੇ, ਜਿਹੜੇ ਅੰਦਰ ਪੜ੍ਹਾ ਰਹੀਆਂ ਨੇ ਸਰ, ਉਹ ਵੀ ਸੇਫ ਨਹੀਂ ਹੈਗੀਆਂ। ਦੋ ਦੋ ਮਹੀਨੇ ਬਾਅਦ ਉਹਨਾਂ ਨੂੰ ਵੀ ਕੱਢ ਦੇਣਾ ਹੈ। ਇਹ ਰੂਲ ਹੈ ਸਰ ਐਮਜੀਐਮ ਸਕੂਲ ਦਾ। ਟੀਚਰਸ ਰੱਖਦੇ ਨੇ, ਟੀਚਰਸ ਕੱਢਦੇ ਨੇ ਔਰ ਬੱਚਿਆਂ ਦੇ ਫਿਊਚਰ ਨਾਲ ਬਹੁਤ ਖਿਲਵਾੜ ਹੋ ਰਿਹਾ ਸਰ।
ਗੱਲ ਇਹ ਹੈ ਜੀ, ਜਿਹੜੀਆਂ ਬਿਲੋ ਐਵਰੇਜ ਟੀਚਰਾਂ ਸੀ, ਅਸੀਂ ਉਹਨਾਂ ਨੂੰ ਜਵਾਬ ਦਿੱਤਾ ਆ। ਪ੍ਰੋਬੇਸ਼ਨ ਤੇ ਟੀਚਰਾਂ ਸੀਗੀਆਂ, ਪਰਮਾਨੈਂਟ ਟੀਚਰਾਂ ਨਹੀਂ ਹੈਗੀਆਂ। ਇਹ ਟਰਾਇਲ ਤੇ ਰੱਖੀ ਦੀਆਂ ਟੀਚਰਾਂ। ਜਿਹੜੇ ਨਹੀਂ, ਜਿਹੜੀਆਂ ਇਨਕੈਪੇਬਲ ਨੇ, ਉਹਨਾਂ ਨੂੰ ਕਿਉਂ ਅਸੀਂ ਰੱਖਾਂਗੇ? ਔਰ ਅਸੀਂ ਉਹਨਾਂ ਨੂੰ ਇਸ ਕਰਕੇ ਜਵਾਬ ਦਿੱਤਾ ਵੀ ਤੁਸੀਂ ਬੱਚਿਆਂ ਨੂੰ ਠੀਕ ਨਹੀਂ ਪੜ੍ਹਾਉਂਦੇ ਤੇ ਸਾਡੇ ਬੱਚਿਆਂ ਦੇ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਅਸੀਂ ਹੋਰ ਟੀਚਰ ਰੱਖ
ਪਰ ਸਰ, ਕਿਤੇ ਨਾ ਕਿਤੇ ਬੱਚੇ ਕਹਿੰਦੇ ਸਾਨੂੰ ਉਹੀ ਟੀਚਰਾਂ ਚਾਹੀਦੀਆਂ, ਪੜ੍ਹਾਈ ਐਡੀ ਵਧੀਆ ਸੀ। ਉਹ ਕਹਿੰਦੇ ਬੱਚੇ, ਜਿਹੜੀਆਂ ਦੂਜੀਆਂ ਟੀਚਰਾਂ ਨੇ ਪੇਪਰ ਸਿਰ ਤੇ ਨੇ, ਸਬਜੈਕਟ ਜਿਹੜੇ।
ਐਂਜ ਏ ਬ੍ਰਦਰ, ਉਹਦੀ ਗੱਲ ਹੈ ਕਿ ਬੱਚਿਆਂ ਨੂੰ ਤੇ ਉਕਸਾ ਲਓ, ਜਿਤਨਾ ਮਰਜ਼ੀ ਉਕਸਾ ਲਓ, ਬੱਚੇ ਆ, ਉਹਨਾਂ ਨੂੰ ਕੀ ਪਤਾ।
ਪਰ ਸਰ, ਸਾਰੀ ਕਲਾਸਾਂ ਦੇ ਬੱਚੇ ਹੀ ਪਰੇਸ਼ਾਨ ਨੇ। ਜਿਵੇਂ ਗੇਟ ਨਹੀਂ ਖੋਲਿਆ, ਗੇਟ ਟੱਪ ਕੇ ਆਏ ਨੇ, ਉਹ ਗੇਟ ਕਿਉਂ ਨਹੀਂ ਖੋਲਿਆ ਸਭ ਤੋਂ ਪਹਿਲਾਂ ਸਰ?
ਕਿਹਦੇ ਵਾਸਤੇ ਗੇਟ ਨਹੀਂ ਖੋਲ੍ਹਿਆ? ਇਹ ਗਲਤ ਗੱਲ ਹੈ।
ਜਿਹੜੇ ਪੇਰੈਂਟਸ ਗੇਟ ਖੜਕਾ ਰਹੇ ਸੀ।
ਨਾ ਨਾ, ਪੇਰੈਂਟਸ ਤੇ ਹੰਗਾਮਾ ਕਰ ਰਹੇ, ਪੇਰੈਂਟ ਨੇ ਸ਼ੀਸ਼ੇ ਤੋੜੇ ਆ, ਕੌਣ ਜ਼ਿੰਮੇਵਾਰ ਦੱਸੋ? ਉਹਨਾਂ ਦਾ ਕੀ ਐਕਸ਼ਨ ਲਓਗੇ ਤੁਸੀਂ? ਜਿਹੜੇ ਪੇਰੈਂਟ ਨੇ ਆਣ ਕੇ ਹੰਗਾਮਾ ਕੀਤਾ, ਬਦਤਮੀਜ਼ੀ ਬੋਲੀ ਆ, ਸ਼ੀਸ਼ੇ ਤੋੜੇ ਆ, ਸਾਨੂੰ ਪੁਲਿਸ ਬੁਲਾਉਣੀ ਪਈ ਆ।
ਕੋਈ ਸ਼ੀਸ਼ੇ ਸੀਸੀਟੀਵੀ ਵਗੈਰਾ ਹੈ ਸਰ?
ਇਹ ਕੋਈ ਤਰੀਕਾ?
ਸਰ, ਸ਼ੀਸ਼ੇ ਜਿਹੜੇ ਤੋੜੇ, ਕੋਈ ਸੀਸੀਟੀਵੀ ਵਗੈਰਾ ਹੈ ਸਕੂਲ ਦੇ ਵਿੱਚ ਲੱਗੇ ਜਿਵੇਂ?
ਬੈਕ ਸਾਈਡ ਤੇ ਸ਼ੀਸ਼ੇ ਟੁੱਟੇ, ਤੁਸੀਂ ਆਪ ਜਾ ਕੇ ਚੈੱਕ ਕਰ ਲਓ, ਚੈੱਕ ਕਰ ਲਓ, ਤੁਹਾਡੇ ਸਾਹਮਣੇ ਹੰਗਾਮਾ ਕਰ ਰਹੇ ਪੇਰੈਂਟਸ।
ਜੀ ਜੀ ਜੀ। ਹੁਣ ਸਰ, ਉਹ ਫਿਰ ਟੀਚਰ ਇਹ ਵੀ ਕਹਿ ਰਹੇ ਕੋਈ ਨੋਟਿਸ ਨਹੀਂ ਦਿੱਤਾ, ਇੱਕੋ ਦਮ ਜਿਹੜਾ ਜਵਾਬ।
ਜਿਹੜੇ ਪ੍ਰੋਬੇਸ਼ਨ ਤੇ ਹੁੰਦੇ ਆ ਨਾ, ਟੈਂਪਰੇਰੀ ਟੀਚਰ ਹੈ, ਉਹਨਾਂ ਨੇ ਸਾਡੇ ਕੋਲ ਸਕੂਲ ਦੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ।
ਜੀ। ਹੂੰ ਹੂੰ
ਉਹਦੇ ਵਿੱਚ ਲਿਖਿਆ ਹੋਇਆ ਆ ਕਿ ਵਿਦਆਊਟ ਨੋਟਿਸ ਕੱਢ ਸਕਦੇ ਆ ਜੇ ਤੁਹਾਡੀ ਪਰਫਾਰਮੈਂਸ ਠੀਕ ਨਾ ਹੋਈ।
ਹੁਣ ਸਰ, ਜਿਵੇਂ ਤੁਸੀਂ ਕਹਿੰਦੇ ਹੋ ਵੀ ਗਲਤ ਸ਼ਬਦਾਵਲੀ ਬੋਲੀ, ਸ਼ੀਸ਼ੇ ਤੋੜੇ, ਕਾਰਵਾਈ ਕਰਾਉਂਗੇ ਇਹਨਾਂ ਤੇ?
ਬਿਲਕੁਲ ਕਰਾਵਾਂਗੇ।
ਹੂੰ
ਪੇਰੈਂਟਸ ਨੇ ਜਿਹੜੇ ਆਣ ਕੇ ਹੰਗਾਮਾ ਕੀਤਾ, ਕੁਝ ਆਊਟਸਾਈਡਰ ਵੀ ਆ, ਜਿਹੜੇ ਟੀਚਰ ਹੈ ਆਊਟਸਾਈਡਰਾਂ ਨੂੰ ਨਾਲ ਲੈ ਕੇ ਆਏ ਆ ਔਰ ਉਹ ਹੰਗਾਮਾ ਕਰ ਰਹੇ ਆ, ਬੱਚੇ ਹੰਗਾਮਾ ਨਹੀਂ ਕਰ ਰਹੇ।
ਹੂੰ ਹੂੰ ਹੂੰ
ਬੱਚਿਆਂ ਨੂੰ ਇਹਨਾਂ ਨੇ ਜਾ ਕੇ ਬੈਲ ਕਰਕੇ ਸਾਰਿਆਂ ਨੂੰ ਬਾਹਰ ਕੱਢਤਾ ਕਲਾਸਾਂ ਚੋਂ, ਇਹ ਕੋਈ ਤਰੀਕਾ ਨਹੀਂ।
ਜੀ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਮੈਂ ਕਾਰਵਾਈ ਦੀ ਮੰਗ ਕਰਦਾ।
ਕੀ ਹੈ ਜੀ ਕਿ ਇਸ ਸਕੂਲ ਦੇ ਵਿੱਚ ਜਿਹੜਾ ਇਹ
ਸੁਣ ਲਓ ਗੱਲ ਤਾਂ, ਇਹ ਆ ਗਿਆ ਚੌਂਕੀ ਇੰਚਾਰਜ ਆ ਗਿਆ।
ਹੈ ਕੀ ਹੈ ਮੈਟਰ ਸਰ? ਹੁਣ ਤੁਹਾਡੀ ਗੱਲਬਾਤ ਹੋਈ ਹੈ, ਕੀ ਮੈਟਰ ਹੈ? ਕਿਹੜਾ ਸਕੂਲ ਆ ਸਰ?
ਇਹ ਐਮਜੀਐਮ ਸਕੂਲ ਆ, ਫੇਸ 1।
ਹਾਂਜੀ, ਕੀ ਗੱਲਬਾਤ ਹੋਈ ਹੈ? ਬੱਚੇ ਪੇਰੈਂਟਸ ਰੋਲਾ ਪਾ ਰਹੇ ਆ।
ਇਹ ਜਿਹੜੇ ਡਾਇਰੈਕਟਰ ਸਾਹਿਬ ਕਹਿੰਦੇ ਵੀ ਜਿਹੜਾ ਬੱਚਾ 150 ਤੋਂ ਬੱਚਾ ਘਟ ਘਟ ਗਿਆ, 150 ਪਲੱਸ, ਉਹਦੇ ਕਰਕੇ ਇਹਨਾਂ ਨੇ 8-9 ਟੀਚਰ ਜਿਹੜੇ ਸਰਪਲਸ ਕਰਤੇ ਉਹਦੇ ਕਰਕੇ ਜਿਹੜੇ ਪੇਰੈਂਟਸ ਨੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਡਿਫੈਕਟ ਪੈ ਰਿਹਾ ਇਹਦੇ ਕਰਕੇ ਉਹ
ਜੀ। ਜੀ, ਸਰ, ਕੋਈ ਮੈਨੇਜਮੈਂਟ ਨੇ ਹੁਣ ਕੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ? ਉਹ ਕਹਿੰਦੇ ਕੋਈ ਸ਼ੀਸ਼ੇ ਸ਼ੂਸ਼ੇ ਪੇਰੈਂਟਸ ਨੇ ਥੋੜੇ ਹੰਗਾਮਾ ਜਾਂਚ ਕੀਤੀ ਜਾ ਰਹੀ?
ਉਹ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਹਾਂਜੀ।